ਸੱਚ ਬੋਲਣਾ ਸਜਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਵੇਂ ਝੂਠ ਦਾ ਬੋਲਬਾਲਾ ਹੋ ਰਿਹਾ ਹੈ, ਸੱਚ ਬੋਲਣ ਵਾਲਿਆਂ ਨੂੰ ਹਮੇਸ਼ਾ ਹੀ ਦਬਾਇਆ ਜਾਂਦਾ ਹੈ। ਜੇ ਕੋਈ ਸੱਚ ਬੋਲਦਾ ਹੈ ਤਾਂ ਉਸਨੂੰ ਬੋਲਣ ਨਹੀਂ ਦਿੱਤਾ ਜਾਂਦਾ। ਆਪਾਂ ਉਦਾਹਰਣ ਲੈ ਲਈਏ, ਜਿਵੇਂ ਆਪਾਂ ਆਪਣੇ ਦੋਸਤ ਨੂੰ ਜੇਕਰ ਉਸਦੀ ਕੋਈ ਬੁਰਾਈ ਦੱਸਾਂਗੇ ਤਾਂ ਉਹ ਆਪਣੇ ਨੇੜੇ ਨਹੀਂ ਬੈਠੇਗਾ। ਜੇਕਰ ਅਸੀਂ ਉਸਦੀ ਤਾਰੀਫ ਕਰੀ ਜਾਵਾਂਗੇ ਤਾਂ ਉਹ ਬਹੁਤ ਖੁਸ਼ ਹੋਵੇਗਾ। ਕੀ ਝੂਠ ਬੋਲਣਾ ਗਲਤ ਹੈ? ਹਾਂ, ਪਰ ਆਪਾਂ ਕੀ ਕਰ ਰਹੇ ਹਾਂ? ਝੂਠ ਬੋਲ ਰਹੇ ਹਾਂ। ਕਿਸੇ ਅੱਗੇ ਸੱਚ ਬੋਲਿਆ ਜਾਏ ਤਾਂ ਉਸਨੂੰ ਬਰਦਾਸ਼ਤ ਹੀ ਨਹੀਂ ਹੁੰਦਾ। ਤਾਂ ਆਪਾਂ ਨੂੰ ਵੀ ਲੱਗਦਾ ਹੈ ਕਿ ਛੱਡ, ਆਪਾਂ ਕੀ ਲੈਣਾ, ਝੂਠ ਬੋਲ ਕੇ ਦੁਨੀਆ ਵਿੱਚ ਜੀ ਰਹੇ ਹਾਂ, ਜਿਸ ਵਿੱਚ ਸੱਚ ਦੀ ਕੋਈ ਕੀਮਤ ਨਹੀਂ। ਕਿਉਂਕਿ ਕਿਸੇ ਦੇ ਅੱਗੇ ਬੋਲਿਆ ਗਿਆ ਸੱਚ ਜੇਕਰ ਉਸ ਨਾਲ ਆਪਣੇ ਨੂੰ ਖਰਾਬ, ਮਤਲਬ ਸਾਡੇ ਨਾਲ ਉਸਨੂੰ ਖਰਾਬ ਕਰਦਾ ਹੈ, ਤਾਂ ਆਪਾਂ ਵੀ ਸੋਚਦੇ ਹਾਂ ਝੂਠ ਬੋਲਣਾ ਹੀ ਸਹੀ ਹੈ। ਪਰ ਦੁਨੀਆ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਸਾਨੂੰ ਕੋਈ ਸਾਡੀ ਕਮੀ ਦੱਸੇ ਅਤੇ ਅਸੀਂ ਉਸ ਨੂੰ ਸੁਧਾਰਨ ਦਾ ਯਤਨ ਕਰੀਏ। ਵਿਦਵਾਨ ਆਦਮੀ ਤਾਂ ਉਹੀ ਕਹਾਉਂਦਾ ਹੈ ਜੋ ਸੱਚ ਨੂੰ ਬੋਲਣ ਦੀ ਤਾਕਤ ਰੱਖਦਾ ਹੈ। ਜੇਕਰ ਅਸੀਂ ਠਾਣ ਲਈਏ ਕਿ ਸੱਚ ਦਾ ਸਾਥ ਦੇਣਾ ਹੈ ਤਾਂ ਸ਼ੁਰੂ ਅੱਜ ਤੋਂ ਹੀ ਕਰਨਾ ਪਵੇਗਾ। ਸੱਚ ਦਾ ਰਸਤਾ ਤਾਂ ਬਹੁਤ ਔਖਾ ਹੈ, ਪਰ ਇੱਕ ਵਾਰੀ ਚੱਲ ਕੇ ਤਾਂ ਦੇਖੋ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ।